ਆਪ ਨੂੰ ਪਤਾ ਹੋਵੇ ਕਿ ਬੜੋਦਾ ਵਿੱਚ ਇੱਕ ਬਹੁਤ ਵੱਡੇ ਇਜਲਾਸ ਦੇ ਵਿੱਚ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿ ਗਏ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨਾਂ ਦੇ ਵਿੱਚ ਇਹ ਭੁੱਲਾ ਹੋਇਆ ਰਹਿਬਰ ਹੈ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆਏ ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲੋ ਕੌਮ ਦੇ ਉਹਨਾਂ ਦੇ ਨਾਲ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦਸੇਬ ਮੈਂ ਸੇਕ ਮਿਸ਼ਨਰੀ ਹਾਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ। ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ। ਪਰ ਗੰਗਾ ਸਿੰਘ ਸਿੱਧੇ ਹੋ ਗਏ ਜੀ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹਿ ਕਿਉਂ ਨਹੀਂ? ਇਥੇ ਕਰਨੀ ਪੈਗੀ ਹੁਣ। ਵਿਚਾਰ ਤੇ ਕਰਨੀ ਪੈਗੀ। ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ। ਤੋ ਗੰਗਾ ਸਿੰਘ ਨੇ ਗੱਲ ਇਥੋਂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਤੇ ਮਾਂ ਹੈ ਮੇਰੀ ਔਰ ਜ਼ਿਆਦਾ ਪਾਠ ਪੜ੍ਹਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਕਾ ਦੇ ਚਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋਂ-ਬਾਰੋਂ ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਹਰੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਦਰ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕੇ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਜਿਹੜੇ ਪੰਜ ਕਿਸੇ ਦੀ ਜ਼ਿਆਦਾ ਨੇ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਹੀ ਉਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ तकरीबन तकरीबन 35 ਸਾਲ ਤੋਂ ਅਸੀਂ ਮਾਰ ਖਾ ਰਹੇ 35 ਸਾਲ ਤੋਂ ਐਸਾ ਅਸੀਂ ਦੇਖ ਰਹੇ ਹਾਂ خیر ਮੁਖ्तसरus करिए ਗੰਗਾ ਸਿੰਘ ਕਹਿਣ ਲੱਗੇ ਇਹ ਮਾਂ ਹੈ ਨਾ ਸਾਡੀ انہوں نے کہ ہاں میری ماں ہے میں روز مرہ دی پریرنا اس گیتا تو لینا گنگا سن کہنے لگے میں نو بھی سنمان ہے اس گرنٹ دا میں نندک نہیں یہ قیمتی گرنٹ ہے اس دیش دی قیمتی سوغات ہے رشی بیاس دی لکھی ہوئی ہے اسی قدر کرتے ہیں تین ماں کہنے ہو اس دی بھی قدر کر دیں پر ذرا اے دسو کہ یہ گیتا اچارن کتنے ہوئی ہے کیڑی تھان اچھائر اچارن ہوئی ہے اتہاس کے کھوج اس دے اے میدان جنگ نہ ہوئی ہے گئے ارجن نے دھنش بان سٹ یدشتر نے تلوار سٹ دیتی سی دےو تے دیشم نے اپنے شستر سٹ دیتے سا ارجن نے سیدھا ہی کہہ دتا بھگون اصل نہیں لڑنا بھئی کیوں کیوں نہیں لڑنا ਤੋ ਅਰਜਨ ਕਹਿਣ ਲਗਾ ਉਹ ਦਰੋਣਾ ਚਾਰਜ ਮੇਰਾ ਚਚੇਰਾ ਭਰਾ ਉਹ ਦਰਯੋਧਨ ਮੇਰਾ ਚਚੇਰਾ ਭਰਾ ਉਹ ਦਰੋਣਾ ਚਾਰਜ ਮੇਰਾ ਗੁਰੂ ਉਹ ਬੇਸ਼ਮ ਮੇਰਾ ਪਿਤਾਮਾ ਆਪਣਿਆਂ ਨੂੰ ਮਾਰਾਂ ਪਿਤਾਮੇ ਨੂੰ ਮਾਰਾਂ ਗੁਰੂ ਨੂੰ ਮਾਰਾਂ ਆਪਣੇ ਭਰਾ ਨੂੰ ਮਾਰਾਂ ਮੈਂ ਨਹੀਂ ਲੜਦਾ ਹਾਰ ਹੁੰਦੀ ਏ ਤੇ ਹਾਰ ਹੀ ਸਹੀ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਟ ਦਿੱਤਾ। ਸ੍ਰੀ ਕ੍ਰਿਸ਼ਨ ਨੇ ਸਮਝਾਇਆ। ਅਰਜਨ ਠੀਕ ਨਮੰਨ ਲੈ ਤੇਰੇ ਆਪਣੇ ਨੇ। ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ। ਜ਼ਹਿਰ ਨਾਲ ਭਰੇ ਹੋਇਆ। ਬੜੀ ਪੀੜਾ ਹੋਵੇ। ਔਰ ਉਸ ਤੋਂ ਤੜਪਨਾ ਬੜੀ ਹੋਵੇ ਤਾਂ ਚੀਰਾ ਦੇਣਾ ਪੈਂਦਾ। ਉਹ ਮਵਾਦ ਕੱਢਣੀ ਪੈਂਦੀ। ਭਾਵੇਂ ਆਪਣੇ ਜਿਸਮ ਦੀ ਹੈ। ਕੱਢਣੀ ਪੈਂਦੀ। ਥੋੜਾ ਭਾਵੇਂ ਆਪਣੇ ਤਾਂ ਵੀ ਚੀਰਨਾ ਪੈਂਦਾ ਹੈ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਫੋੜੇ ਨੇ ਚੀਰ ਲੈ ਇਹਨਾਂ ਨੂੰ ਕੋਈ ਪਾਪ ਨਹੀਂ ਮਾਰਦੇ ਨੂੰ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰਨੇ ਨੇ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਚ ਆ ਗਈ ਸੁੱਟਿਆ ਹੋਇਆ ధਨਸ਼ਬਾਨ ਅਰਜਨ ਨੇ ਫਿਰ ਚੁਕਲੇ ਦਾ ਘਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ ਜਦ ਪ੍ਰਿੰਸੀਪਲ ਗੰਦੋਸ਼ਿੰਘ ਨੇ ਕਿਹਾ ਵੀ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ ਤੇ ਨਿਰੀ ਮੈਦਾਨੇ ਜੰਗ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ ਅਦਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਅਹਿੰਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਭੋਲਾ ਹੋਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ اس گاخی مات انہوں دی شخصیت دی پی وہ کی انہوں نے کہہ دیتا پرنسپل صاحب اے جنگ نہیں ہوئی اے اندر دی جنگ دا ذکر ہے ماتمہ گاندی یہی کہاں پہ یہ جنگ نہیں ہوئی یہ اندر دی جنگ دا ذکر ہے تے گنگا سن کے تھے چپ کرن والا سر کہ لگے جے اے جنگ نہیں ہوئی تا پھر اے بھی قبول کرو کرشن نہیں ہوئے کوئی اندر دے کرشن دی گل ہے ਤੇ ਗੀਤਾ ਬਾਹਰ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਤੇ ਮਨਿਸਤਰਾ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ માफी ਮੰਗੀ ਸੀ ਵੀ ਮੈਂ ਤੁਹਾਨੂੰ ਬੋਲ ਰਿਹਾ ਹਾਂ